शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भवसागर में, शंकर को जिसने पूजा, उसका ही उद्धार हुआ। शिव शंकर।
ਨਾਮ ਵਿਸ਼ਾਲ ਮਹਾਜਨ ਹੈ ਤੇ ਮੈਂ ਇਸ ਰੈਸਟੋਰੈਂਟ ਚਟਕਾਰਾ ਬੇਕਰੀ ਐਂਡ ਰੈਸਟੋਰੈਂਟ the owner ਹਾਂ। ਬਾਕੀ ਸਭ ਸੰਗਤ ਨੂੰ ਲੱਖ ਲੱਖ ਵਧਾਈ ਸ਼ਿਵਰਾਤਰੀ ਦੀ। ਹਰ ਸਾਲ ਵਾਂਗਰ ਆਪਾਂ ਇਸ ਵਾਰ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਦਾ ਅਰੇਂਜਮੈਂਟ ਕੀਤਾ ਹੋਇਆ ਹੈ ਸੰਗਤ ਵਾਸਤੇ।
ਚਟਕਾਰਾ ਬੇਕਰੀ ਦਾ ਜਿਹੜਾ ਐਡਰੈਸ ਹੈ, ਇਹ ਕਿਹੜਾ ਆ?
ਇਹ ਸਰ ਬਟਾਲਾ ਰੋਡ, ਪਿੱਲਰ ਨੰਬਰ 20 ਦੇ ਸਾਹਮਣੇ, ਵਿਜੇ ਨਗਰ ਗਲੀ ਨੰਬਰ 4 ਦੇ ਬਾਹਰ ਮੇਨ ਰੋਡ ਤੇ ਹੈ। ਆਪਾਂ ਇੱਕ ਫਾਈਨ ਡਾਈਨ ਕੁਜ਼ੀਨ ਚਲਾ ਰਹੇ ਹਾਂ, ਜਿਸ 'ਚ ਸਾਡੇ ਕੋਲ ਬੇਕਰੀ ਤੋਂ ਲੈ ਕੇ ਡਿਨਰ ਤੱਕ ਸਾਰੀ ਚੀਜ਼ਾਂ ਉਪਲਬਧ ਹੈ ਇੱਥੇ।